ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੇਠਾ ਜੀ ਦਾ ਬਾਦਸ਼ਾਹ ਦੀ ਕਚਹਿਰੀ ਵਿੱਚ ਜਾਣਾ। ਬਾਦਸ਼ਾਹ ਨੇ ਬੜੀ ਮਾਣ ਤੇ ਸਤਿਕਾਰ ਨਾਲ ਭਾਈ ਜੇਠਾ ਜੀ ਦਾ ਸਵਾਗਤ ਕੀਤਾ ਤੇ ਗੁਰੂ ਜੀ ਦੀ ਸੁੱਖ ਆਨੰਦ ਪੁੱਛੀ। ਬ੍ਰਾਹਮਣਾਂ ਤੇ ਖੱਤਰੀਆਂ ਨੇ ਜਦੋਂ ਆਪਣੇ ਮੁਖਤਾਰ ਨੂੰ ਆਪਣੀਆਂ ਸ਼ਿਕਾਇਤਾਂ ਪੂਰੇ ਜ਼ੋਰ ਨਾਲ ਦੱਸਣ ਯੋਗ ਨਾ ਸਮਝਿਆ, ਤਾਂ ਉਹਨਾਂ ਨੇ ਵਿਚਾਰ ਕਰਕੇ ਫੈਸਲਾ ਕੀਤਾ ਕਿ ਅਸੀਂ ਆਪ ਹੀ ਬਾਦਸ਼ਾਹ ਦੇ ਸਾਹਮਣੇ ਪੇਸ਼ ਹੋਈਏ। ਜਦੋਂ ਉੱਥੇ ਪੁੱਜੇ ਤਾਂ ਉਹਨਾਂ ਗੁਰੂ ਜੀ ਦੇ ਵਿਰੁੱਧ ਲਿਖ ਕੇ ਦਿੱਤੇ ਹੋਏ ਦੋਸ਼ ਮੁੜ ਜ਼ਬਾਨੀ ਕਹੇ। ਇਹ ਹੁਣ ਉਹਨਾਂ ਲਈ ਬਾਕੀ ਰਹਿੰਦਾ ਸੀ ਕਿ ਆਪਣੇ ਲਾਏ ਦੋਸ਼ਾਂ ਨੂੰ ਹੋਰ ਢੰਗ ਨਾਲ ਬਦਲ ਕੇ ਦੱਸਣ। ਉਹ ਕਹਿਣ ਲੱਗੇ ਕਿ ਇਹ ਜੋ ਗੁਰੂ ਜੀ ਲੋਕਾਂ ਨੂੰ ਪੁਰਾਤਨ ਮਤੀ ਤੋਂ ਹਟਾ ਰਹੇ ਨੇ, ਉਹਨਾਂ ਦੇ ਇਸ ਵਤੀਰੇ ਨਾਲ ਰਾਜ ਰੌਲਾ ਜਾਂ ਬਗਾਵਤ ਹੋ ਜਾਣ ਦਾ ਡਰ ਹੈ। ਇਹ ਸੁਣ ਕੇ ਬਾਦਸ਼ਾਹ ਨੇ ਭਾਈ ਜੇਠਾ ਜੀ ਨੂੰ ਕਿਹਾ ਕਿ ਇਹਨਾਂ ਦੂਸ਼ਣਾਂ ਦਾ ਉੱਤਰ ਦਿਓ। ਜੇਠਾ ਜੀ ਨੇ ਕਿਹਾ ਕਿ ਹੇ ਬਾਦਸ਼ਾਹ, ਸਤਯੁਗ ਵਿੱਚ ਵਾਸੁਦੇਵ ਦੇ ਨਾਮ ਨਾਲ, ਤ੍ਰੇਤੇ ਵਿੱਚ ਹਰੀ ਦੇ ਨਾਮ ਨਾਲ, ਦੁਆਪਰ ਵਿੱਚ ਗੋਬਿੰਦ ਦੇ ਨਾਮ ਨਾਲ ਤੇ ਕਲਯੁਗ ਵਿੱਚ ਰਾਮ ਦੇ ਨਾਮ ਨਾਲ ਪਰਮਾਤਮਾ ਦੀ ਪੂਜਾ ਹੁੰਦੀ ਰਹੀ ਹੈ। ਗੁਰੂ ਜੀ ਨੇ ਇਹਨਾਂ ਚੌਦਾਂ ਨਾਮਾਂ ਦੇ ਪਹਿਲੇ ਅੱਖਰਾਂ ਤੋਂ ਵਾਹਿਗੁਰੂ ਪਦ ਬਣਾ ਦਿੱਤਾ ਹੈ, ਜਿਸ ਦਾ ਭਾਵ ਗੁਰੂ ਤੇ ਪਰਮੇਸ਼ਵਰ ਦੀ ਉਸਤਤ ਹੈ। ਸ਼ਾਸਤਰ ਰਚਿਤ ਲਿਖੀਆਂ ਨੇ ਇਹ ਵੀ ਲਿਖਿਆ ਹੈ ਕਿ ਜਿੱਥੇ ਕਿਤੇ ਸੰਤ ਜਨ ਇਕੱਠੇ ਹੋ ਕੇ ਪਰਮਾਤਮਾ ਦਾ ਨਾਮ ਜਪਣ ਤੇ ਉਪਮਾ ਕਰਨ, ਉੱਥੇ ਹੀ ਗੰਗਾ, ਜਮਨਾ, ਸਰਸਵਤੀ, ਗੋਦਾਵਰੀ ਤੇ ਸਭ ਹਿੰਦੂ ਤੀਰਥ ਨੇ। ਇਹ ਸੱਚ ਹੈ ਕਿ ਇਹਨਾਂ ਤੀਰਥਾਂ ਤੇ ਨਹਾਉਣ ਨਾਲ ਪਿੰਡੇ ਦੀ ਮੈਲ ਲੱਥ ਜਾਂਦੀ ਹੈ, ਪਰ ਸੰਤਾਂ ਦੀ ਸੰਗਤ ਤੇ ਵਾਹਿਗੁਰੂ ਦਾ ਨਾਮ ਜਪਣ ਕਰਕੇ ਹੀ ਮਨ ਪਵਿੱਤਰ ਹੁੰਦਾ ਹੈ। ਮੂਰਤੀ ਪੂਜਾ ਨਾਲੋਂ ਚੰਗਾ ਹੈ ਕਿ ਹਰ ਇੱਕ ਜੀਵ ਵਿੱਚ ਵਾਹਿਗੁਰੂ ਦੀ ਜੋਤ ਜਗਾਈ ਜਾਵੇ। ਕਿਸੇ ਦੀ ਆਤਮਾ ਨਾ ਦੁਖੀ ਹੋਵੇ, ਕਿਉਂ ਜੋ ਦਇਆ ਦੇ ਬਰਾਬਰ ਕਿਹੜਾ ਤੀਰਥ ਸਥਾਨ ਹੈ। ਕਿਸੇ ਨਾਲ ਬੈਰ ਨਾ ਰੱਖਣਾ ਵਰਤ ਰੱਖਣ ਦੇ ਸਮਾਨ ਹੈ। ਪਖੰਡ ਛੱਡ ਕੇ ਵਾਹਿਗੁਰੂ ਦਾ ਨਾਮ ਜਪਣਾ ਸਾਡੇ ਧਰਮ ਦਾ ਵੱਡਾ ਮੂਲ ਹੈ। ਸਤਿਗੁਰ ਸਭਨਾਂ ਨੂੰ ਮਾਣ ਬਖਸ਼ਦੇ ਨੇ, ਪਰ ਆਪ ਨਿਰਮਾਣ ਰਹਿੰਦੇ ਨੇ। ਬ੍ਰਾਹਮਣ ਵਾਹਿਗੁਰੂ ਦੇ ਤੁਲ ਹੋਣ ਦਾ ਦਾਅਵਾ ਬੰਨ੍ਹਦੇ ਨੇ। ਗੁਰੂ ਜੀ ਇਹੋ ਜਿਹੀ ਆਪਣੀ ਫੋਕੀ ਵਡਿਆਈ ਨਹੀਂ ਕਰਦੇ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਅਸੀਂ ਵਾਹਿਗੁਰੂ ਦੇ ਦਾਸ ਹਾਂ। ਸਵਾਰਥੀ ਤੇ ਲੋਭੀ ਆਦਮੀ ਦੌਲਤ ਦੇ ਮਗਰ ਭਟਕਦੇ ਫਿਰਦੇ ਨੇ, ਪਰ ਗੁਰੂ ਜੀ ਨੂੰ ਕੋਈ ਸੰਸਾਰਿਕ ਵਾਸ਼ਨਾ ਨਹੀਂ। ਇਹ ਜਾਣਦੇ ਹੋਏ ਕਿ ਵਾਹਿਗੁਰੂ ਹਰ ਇੱਕ ਜੀਵ ਵਿੱਚ ਤੇ ਥਾਂ ਤੇ ਵਸਦਾ ਹੈ, ਹਰ ਉਹਨਾਂ ਦੇ ਕਰਮਾਂ ਨੂੰ ਤਿਆਗ ਦਿੱਤਾ ਗਿਆ ਹੈ। ਫਿਰ ਭਾਈ ਜੇਠਾ ਜੀ ਨੇ ਇੱਕ ਸ਼ਬਦ ਪੜ੍ਹਿਆ, ਰਾਮ ਨਾਮ ਨਿਧਾਨ ਹਰਿ ਗੁਰਮਤਿ ਰਖ ਉਰ ਧਾਰ। ਦਾਸਨ ਦਾਸਾ ਹੋਇ ਰਹੋ ਹਉਮੈ ਵਿਖਿਆ ਮਾਰ। ਜਨਮ ਪਦਾਰਥ ਜੀਤਿਆ ਕਦੇ ਨਾ ਆਵੇ ਹਾਰ। ਧੰਨ ਧੰਨ ਬਡਭਾਗੀ ਨਾਨਕਾ ਜਿਨ ਗੁਰਮੁਖ ਹਰਿ ਰਾਸ ਸਾਰ। ਗੋਵਿੰਦ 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 ਹਰਿ ਗੋਵਿੰਦ ਗੁਣੀ ਨਿਧਾਨ। ਗੋਵਿੰਦ ਗੋਵਿੰਦ ਗੁਰਮੁਖ ਧਿਆਈਏ ਤਾਂ ਦਰਗਾਹ ਪਾਈਏ ਮਾਨ। ਫਿਰ ਜੇਠਾ ਜੀ ਨੇ ਕਿਹਾ, ਪਰ ਜੇਕਰ ਮੇਰੇ ਉੱਤੇ ਦੂਸ਼ਣ ਵਾਲੇ ਜੇ ਮੇਰੀ ਵਿੱਦਿਆ ਦੀ ਪ੍ਰੀਖਿਆ ਕਰਨੀ ਚਾਹੁੰਦੇ ਐ ਤਾਂ ਮੈਂ ਗਾਇਤਰੀ ਦੀ ਵਿਆਖਿਆ ਕਰ ਦਿੰਦਾ, ਭਾਵੇਂ ਮੈਨੂੰ ਇਸ ਦੀਆਂ ਖੂਬੀਆਂ 'ਤੇ ਕੋਈ ਨਿਸ਼ਚਾ ਨਹੀਂ। ਜੇਠਾ ਜੀ ਨੂੰ ਇਸ ਵਚਨ ਨੂੰ ਪੂਰਾ ਕਰਨ ਲਈ ਆਖਿਆ ਗਿਆ। ਜਦ ਜੇਠਾ ਜੀ ਨੇ ਹਿੰਦੂਆਂ ਦੀ ਮਸ਼ਹੂਰ ਗਾਇਤਰੀ ਦੀ ਕਥਾ ਕੀਤੀ ਤਾਂ ਬ੍ਰਾਹਮਣ ਤੇ ਖੱਤਰੀ ਜਿਹੜੇ ਫਰਿਆਦ ਕਰਨ ਆਏ ਹੋਏ ਸੀ, ਉਹ ਜੇਠਾ ਜੀ ਦੀ ਵਿੱਦਿਆ ਤੇ ਉਹਨਾਂ ਦੀ ਹਿੰਦੂ ਧਰਮ ਸੰਬੰਧੀ ਗੂੜ੍ਹੀ ਵਾਕਫੀ ਵੇਖ ਕੇ ਹੈਰਾਨ ਹੋ ਗਏ। ਖੱਤਰੀ ਬ੍ਰਾਹਮਣਾਂ ਨੂੰ ਬਾਦਸ਼ਾਹ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ ਤੇ ਜੇਠਾ ਜੀ ਦੇ ਨਾਲ ਦੇ ਸਿੱਖ ਐਦਾਂ ਪ੍ਰਸੰਨ ਹੋਏ ਜਿੱਦਾਂ ਸੂਰਜ ਨੂੰ ਵੇਖ ਕੇ ਕਮਲ ਫੁੱਲ। ਫਿਰ ਬਾਦਸ਼ਾਹ ਨੇ ਆਪਣਾ ਫੈਸਲਾ ਦਿੱਤਾ, ਮੈਂ ਇਸ ਆਦਮੀ ਗੁਰੂ ਜੀ ਵਿੱਚ ਹਿੰਦੂ ਮਤ ਸੰਬੰਧੀ ਕੋਈ ਦੁਸ਼ਮਣੀ ਨਹੀਂ ਵੇਖਦਾ। ਨਾ ਹੀ ਮੈਨੂੰ ਇਹਨਾਂ ਦੀ ਰਚਨਾ ਵਿੱਚ ਕੋਈ ਨੁਕਸ ਜਾਪਦਾ। ਗਾਇਤਰੀ ਪੜ੍ਹਨਾ ਜਾਂ ਨਾ ਪੜ੍ਹਨਾ ਇਹਨਾਂ ਦੀ ਆਪਣੀ ਮਰਜ਼ੀ ਹੈ। ਗਾਇਤਰੀ ਦਾ ਜਾਪ ਕਰਾਉਣ ਜਾਂ ਸੰਧਿਆ ਕਰਾਉਣ ਨਾਲ ਮੇਰਾ ਉੱਕਾ ਹੀ ਕੋਈ ਸੰਬੰਧ ਨਹੀਂ। ਜੇਠਾ ਜੀ ਦੇ ਕਥਨ ਦੱਸਦੇ ਨੇ ਕਿ ਮਨ ਨੂੰ ਕਿਵੇਂ ਪਵਿੱਤਰ ਕਰਨਾ ਚਾਹੀਦਾ ਹੈ ਤੇ ਪਖੰਡ ਕਿਸ ਤਰ੍ਹਾਂ ਤਿਆਗ ਸਕੀਦਾ ਹੈ। ਖੁਦਾ ਤੇ ਉਸਦੇ ਦਰਵੇਸ਼ ਵਿੱਚ ਕੋਈ ਭੇਦ ਨਹੀਂ। ਕੋਈ ਆਦਮੀ ਇਹਨਾਂ ਦੋਹਾਂ ਦੀ ਰੀਸ ਨਹੀਂ ਕਰ ਸਕਦਾ। ਤੁਸੀਂ ਫਰਿਆਦ ਕਰਨ ਵਾਲੇ ਸੱਚ ਦੇ ਵੈਰੀ ਹੋ ਤੇ ਖਾਮਖਾਹ ਵਾਧੂ ਤੰਗ ਕਰਦੇ ਹੋ। ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਜੇਠਾ ਜੀ ਦੀਆਂ ਗੱਲਾਂ ਦਾ ਉੱਤਰ ਦੇਵੋ, ਜੇ ਨਹੀਂ ਤਾਂ ਜੇਠਾ ਜੀ ਪਾਸੋਂ ਖਿਮਾ ਮੰਗੋ। ਬ੍ਰਾਹਮਣ ਕੋਈ ਜਵਾਬ ਨਾ ਦੇ ਸਕੇ ਤੇ ਢਾਡੇ ਸ਼ਰਮਿੰਦਾ ਹੋ ਕੇ ਕਚਹਿਰੀ ਵਿੱਚੋਂ ਚਲੇ ਗਏ। ਫਿਰ ਵੀ ਬਾਦਸ਼ਾਹ ਨੇ ਜੇਠਾ ਜੀ ਨੂੰ ਅੱਡ ਕਰਕੇ ਕਿਹਾ ਕਿ ਗੁਰੂ ਅਮਰਦਾਸ ਜੀ ਪਾਸ ਬੇਨਤੀ ਕਰਨੀ ਕਿ ਜਿਵੇਂ ਸਿੱਖ ਬਣਨ ਤੋਂ ਪਹਿਲਾਂ ਉਹ ਆਪ ਹਰ ਵਰ੍ਹੇ ਗੰਗਾ ਦੀ ਯਾਤਰਾ ਕਰਦੇ ਹੁੰਦੇ ਸੀ, ਕਿਰਪਾ ਕਰਕੇ ਹਿੰਦੂਆਂ ਦੇ ਕ੍ਰੋਧ ਨੂੰ ਠੰਡਾ ਕਰਨ ਲਈ ਇੱਕ ਵਾਰ ਹੋਰ ਯਾਤਰਾ ਉੱਤੇ ਜਾਣ। ਬਾਦਸ਼ਾਹ ਨੇ ਫਿਰ ਕਿਹਾ, ਮੈਂ ਇੱਕ ਹੁਕਮਨਾਮਾ ਕੱਢਾਂਗਾ ਕਿ ਗੁਰੂ ਜੀ ਤੇ ਉਹਨਾਂ ਦੀ ਨਾਲ ਦੀ ਸੰਗਤ ਪਾਸੋਂ ਕੋਈ ਜਜ਼ੀਆ ਨਾ ਲਿਆ ਜਾਵੇ। ਮਰਵਾਹੇ ਵਾਲੇ ਜ਼ਮੀਨ ਦੇ ਮੁਕੱਦਮੇ ਵਿੱਚ ਹਾਰ ਜਾਣ ਕਰਕੇ ਗੋਵਿੰਦੇ ਦੇ ਪੁੱਤਰ ਦੇ ਦਿਲ ਉੱਤੇ ਅਜਿਹੀ ਚੋਟ ਲੱਗੀ ਕਿ ਉਹ ਸੁੱਕ-ਸੁੱਕ ਕੇ ਛੇਤੀ ਹੀ ਮਰ ਗਿਆ।
ਉਸ ਦੀ ਮਾਂ ਨੂੰ ਨਿਸ਼ਚਾ ਸੀ ਕਿ ਮੇਰੇ ਪੁੱਤਰ ਦਾ ਇਹ ਹਾਲ ਗੁਰੂ ਜੀ ਦੀ ਵਿਰੋਧਤਾ ਕਰਨ ਕਰਕੇ ਹੋਇਆ। ਇਸ ਲਈ ਆਪਣੀ ਕੁਲ ਨੂੰ ਨਾਸ ਹੋਣ ਤੋਂ ਬਚਾਉਣ ਲਈ ਆਪਣੇ ਦੂਜੇ ਪੁੱਤਰ ਨੂੰ, ਜਿਹੜਾ ਅਜੇ ਨਿੱਕਾ ਹੀ ਸੀ, ਉਹ ਗੁਰੂ ਜੀ ਪਾਸ ਲੈ ਆਈ ਤੇ ਬੇਨਤੀ ਕੀਤੀ ਕਿ ਇਸ ਬਾਲਕ ਦੀ ਰੱਖਿਆ ਕਰੋ। ਗੁਰੂ ਜੀ ਨੇ ਤਰਸ ਕਰਕੇ ਕਿਹਾ, ਇਹ ਪੁੱਤਰ ਗੁਰੂ ਘਰ ਦੇ ਲੜ ਲੱਗ ਰਹੇਗਾ ਤੇ ਇਸ ਦੇ ਕਈ ਪੁੱਤਰ ਹੋਣਗੇ। ਗੁਰੂ ਜੀ ਦਾ ਇਹ ਭਵਿੱਖ ਵਾਕ ਮਗਰੋਂ ਪੂਰਾ ਹੋਇਆ। ਗੁਰੂ ਅਮਰਦਾਸ ਜੀ ਦੀ ਤੀਰਥ ਯਾਤਰਾ। ਗੁਰੂ ਜੀ ਬਾਦਸ਼ਾਹ ਦੀ ਸਲਾਹ ਮੰਨ ਕੇ ਤੇ ਇਹ ਵਿਚਾਰ ਕਰਕੇ ਕਿ ਸਾਨੂੰ ਆਪਣੇ ਧਰਮ ਦੇ ਪ੍ਰਚਾਰ ਕਰਨ ਦਾ ਵੀ ਅਵਸਰ ਮਿਲੇਗਾ, ਉਹ ਹਰਿਦੁਆਰ ਦੀ ਯਾਤਰਾ ਕਰਨ ਲਈ ਤੁਰ ਪਏ। ਗੁਰੂ ਮਹਾਰਾਜ ਦੇ ਬਿਆਸਾ ਦਰਿਆ ਲੰਘ ਕੇ ਦੁਆਬੇ ਵਿੱਚ ਪਹੁੰਚਣ ਤੱਕ ਉਹਨਾਂ ਨਾਲ ਲੋਕਾਂ ਦੀ ਇੱਕ ਵੱਡੀ ਭੀੜ ਇਕੱਠੀ ਹੋ ਗਈ। ਇਹਨਾਂ ਸਭ ਨੂੰ ਪਤਾ ਲੱਗ ਗਿਆ ਸੀ ਕਿ ਗੁਰੂ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਸਧਾਰਨ ਯਾਤਰੀਆਂ ਵਾਲਾ ਟੈਕਸ ਮਾਫ਼ ਕੀਤਾ ਗਿਆ ਹੈ। ਇਸ ਲਈ ਲੋਕੀ ਭਾਰੀ ਗਿਣਤੀ ਵਿੱਚ ਗੁਰੂ ਜੀ ਨਾਲ ਆ ਰਲੇ। ਉਹਨਾਂ ਸੋਚਿਆ ਕਿ ਗੁਰੂ ਜੀ ਦੇ ਦਰਸ਼ਨ ਕਰਾਂਗੇ, ਸ਼ਬਦ ਕੀਰਤਨ ਸੁਣਦਿਆਂ ਤੀਰਥ ਯਾਤਰਾ ਕਰਾਂਗੇ, ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਾਂਗੇ, ਜਜ਼ੀਆ ਨਹੀਂ ਭਰਨਾ ਪਵੇਗਾ, ਲੁਟੇਰਿਆਂ ਤੇ ਚੋਰਾਂ ਤੋਂ ਬਚੇ ਰਹਾਂਗੇ ਤੇ ਨਾਲੇ ਆਪਣੇ ਉੱਘੇ ਤੀਰਥ ਸਥਾਨਾਂ 'ਤੇ ਜਾ ਕੇ ਸਾਰੀਆਂ ਰੀਤਾਂ ਰਸਮਾਂ ਸਣੇ ਇਸ਼ਨਾਨ ਕਰਨ ਦਾ ਲਾਭ ਪ੍ਰਾਪਤ ਕਰਾਂਗੇ। ਇਹਨਾਂ ਸਾਰਿਆਂ ਕਾਰਨਾਂ ਕਰਕੇ ਹਜ਼ਾਰਾਂ ਲੋਕ ਗੁਰੂ ਜੀ ਦੇ ਮਗਰ ਲੱਗ ਤੁਰੇ। ਗੁਰੂ ਜੀ ਅਤੀ ਬਿਰਧ ਅਵਸਥਾ ਵਿੱਚ ਹੋਣ ਕਰਕੇ ਕਦੀ-ਕਦੀ ਛਿਟੀ ਦੇ ਸਹਾਰੇ ਤੁਰਦੇ ਸੀ, ਪਰ ਬਹੁਤਾ ਘੋੜੀ ਦੀ ਸਵਾਰੀ ਕਰਦੇ ਸੀ। ਸਤਲੁਜ ਦਰਿਆ ਤੋਂ ਪਾਰ ਹੋ ਕੇ ਗੁਰੂ ਜੀ ਪਹੋਏ ਗਏ। ਪਹੋਵਾ ਤੀਰਥ ਥਾਨੇਸਰ ਜਾਂ ਕੁਰੂਕਸ਼ੇਤਰ ਤੋਂ ਦੂਰ ਨਹੀਂ ਹੈ। ਇਹ ਉਹ ਜਗ੍ਹਾ ਹੈ ਜਿੱਥੇ ਪਿਛਲੇ ਸਮੇਂ ਵਿੱਚ ਰਿਸ਼ੀ ਮੁਨੀ ਸਰਸਵਤੀ ਨਦੀ ਦੇ ਕੰਢੇ 'ਤੇ ਕਠਿਨ ਤਪੱਸਿਆ ਤੇ ਸਾਧਨਾ ਕਰਦੇ ਸੀ। ਪਹੋਵਾ ਦੇ ਪੰਡਤ ਤੇ ਬ੍ਰਾਹਮਣ ਗੁਰੂ ਜੀ ਦੇ ਦਰਸ਼ਨ ਕਰਕੇ ਬੜੇ ਪ੍ਰਸੰਨ ਹੋਏ। ਉਹ ਗੁਰੂ ਜੀ ਦੇ ਦਰਬਾਰ ਵਿੱਚ ਜਾ ਕੇ ਬੈਠੇ। ਫਿਰ ਗੁਰੂ ਜੀ ਥਾਨੇਸਰ, ਸ੍ਰਿਸ਼ਟੀ ਨੂੰ ਖੈਅ ਕਰਨ ਵਾਲੇ ਸ਼ਿਵ ਜੀ ਦੇ ਮਹਾਨ ਪਵਿੱਤਰ ਸਥਾਨ 'ਤੇ ਗਏ। ਉੱਥੇ ਗੁਰੂ ਜੀ ਪਾਸੋਂ ਪੁੱਛਿਆ ਗਿਆ ਕਿ ਤੁਸਾਂ ਦੇਵਤਿਆਂ ਦੀ ਬੋਲੀ ਸੰਸਕ੍ਰਿਤ ਕਿਉਂ ਤਿਆਗੀ ਹੈ ਤੇ ਆਪਣੀ ਬਾਣੀ ਗਵਾਰ ਭਾਸ਼ਾ ਵਿੱਚ ਕਿਉਂ ਉਚਾਰਨ ਕੀਤੀ ਹੈ? ਗੁਰੂ ਜੀ ਨੇ ਕਿਹਾ, ਖੂਹਾਂ ਦਾ ਪਾਣੀ ਕੇਵਲ ਲਾਗੇ ਦੀ ਧਰਤੀ ਨੂੰ ਸਿੰਜਦਾ ਹੈ, ਪਰ ਮੀਂਹ ਦਾ ਜਲ ਸਾਰੀ ਪ੍ਰਿਥਵੀ ਨੂੰ। ਇਸ ਕਰਕੇ ਗੁਰੂ ਜੀ ਨੇ ਆਪਣੀ ਬਾਣੀ ਸਧਾਰਨ ਦੇਸ਼ ਭਾਸ਼ਾ ਵਿੱਚ ਉਚਾਰਨ ਕਰਕੇ ਉਸ ਨੂੰ ਗੁਰਮੁਖੀ ਅੱਖਰਾਂ ਵਿੱਚ ਲਿਖਿਆ, ਤਾਂ ਕਿ ਹਰ ਜਾਤ ਤੇ ਪਦਵੀ ਦੇ ਇਸਤਰੀ ਪੁਰਖ ਉਸ ਨੂੰ ਪੜ੍ਹ ਸਕਣ।
ਫਿਰ ਇੱਕ ਬ੍ਰਾਹਮਣ ਬੋਲਿਆ, ਬੱਦਲ ਧਰਤੀ 'ਤੇ ਵਰਸਦੇ ਐ, ਪਰ ਕੀ ਅੱਗੇ ਹੀ ਧਰਤੀ ਵਿੱਚ ਕਾਫ਼ੀ ਪਾਣੀ ਨਹੀਂ ਹੁੰਦਾ? ਤਾਂ ਗੁਰੂ ਜੀ ਨੇ ਕਿਹਾ, ਜੈਸੀ ਧਰਤੀ ਉੱਪਰ ਮੇਘਲਾ ਬਰਸਤ ਹੈ ਕੀਆ, ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪਗਾ ਫਰਸਤ ਫਿਰਾਹੀ। ਇਸ ਦਾ ਮਤਲਬ ਇਹ ਹੈ ਕਿ ਜਦੋਂ ਧਰਤੀ ਵਿੱਚ ਪਾਣੀ ਸੰਸਕ੍ਰਿਤ ਮੌਜੂਦ ਹੈ ਤਾਂ ਬੱਦਲ, ਭਾਸ਼ਾ ਬੋਲੀ ਦੀ ਕੀ ਲੋੜ ਹੈ? ਗੁਰੂ ਜੀ ਨੇ ਇਸ ਦਾ ਉੱਤਰ ਦਿੱਤਾ ਕਿ ਬੱਦਲ ਨਾਲ ਹੀ ਧਰਤੀ ਵਿੱਚੋਂ ਪਾਣੀ ਨਿਕਲਦਾ ਹੈ। ਜੇ ਬੱਦਲ ਨਾ ਵਰਸੇ ਤਾਂ ਖੂਹ ਵੀ ਸੁੱਕ ਜਾਂਦੇ ਹੈ। ਇਸੇ ਤਰ੍ਹਾਂ ਭਾਸ਼ਾ ਦੀ ਬਾਣੀ ਬੱਦਲ ਵਾਂਗ ਬਹੁਤ ਹੀ ਲਾਭਦਾਇਕ ਹੈ। ਪੰਡਿਤ ਕਹਿਣ ਲੱਗਾ, ਧਰਮ ਉਪਦੇਸ਼ ਤਾਂ ਹਰ ਇੱਕ ਨੂੰ ਨਹੀਂ ਦੇਣਾ ਚਾਹੀਦਾ, ਕਿਉਂ ਜੋ ਧਰਮ ਸ਼ਾਸਤਰਾਂ ਵਿੱਚ ਸ਼ੂਦਰਾਂ ਤੇ ਇਸਤਰੀਆਂ ਨੂੰ ਉਪਦੇਸ਼ ਕਰਨਾ ਮਨ੍ਹਾ ਕੀਤਾ ਹੋਇਆ ਹੈ। ਫਿਰ ਗੁਰੂ ਜੀ ਨੇ ਉੱਤਰ ਦਿੱਤਾ, ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਰੇਹ, ਜੈਸੇ ਜਾਹੀ ਸਮਾਹੀ। ਰਹਾਉ। ਇਸਤਰੀ ਪੁਰਖ ਹੋਇ ਕੇ ਕਿਆ ਹੋਇ ਕਰਮ ਕਮਾਈ, ਨਾਨਾ ਰੂਪ ਸਦਾ ਹੈ ਤੇਰੇ ਤੁਝ ਹੀ ਮਾਹਿ ਸਮਾਹੀ। ਇਤਨੇ ਜਨਮ ਭੂਲ ਪਰੇਸੇ ਜਾ ਪਾਇਆ ਤਾ ਭੂਲੇ ਨਾਹੀ। ਜਾ ਕਾ ਕਾਰਜ ਸੋਈ ਪੁਰ ਜਾਣੇ ਕੇ ਗੁਰ ਕੇ ਸ਼ਬਦ ਸਮਾਹੀ। ਤੇਰਾ ਸ਼ਬਦ ਤੂਹੇ ਹੈ ਆਪੇ ਭਰਮ ਕਹਾਹੀ। ਨਾਨਕ ਤਤ ਤਤ ਸਿਉ ਮਿਲਿਆ ਪੁਨਰਪ ਜਨਮ ਨ ਆਹੀ। ਇੱਥੋਂ ਗੁਰੂ ਜੀ ਜਮਨਾ ਦਰਿਆ ਉੱਤੇ ਗਏ, ਜਿਸ ਦੀ ਨੀਲ ਧਾਰਾ ਨੇ ਗੁਰੂ ਜੀ ਦੀਆਂ ਨੇਤਰਾਂ ਨੂੰ ਢਾਢੀ ਪ੍ਰਸੰਨਤਾ ਦਿੱਤੀ। ਇੱਥੇ ਅਚਾਨਕ ਇੱਕ ਨਿੱਕੀ ਜਿਹੀ ਔਕੜ ਆ ਪਈ। ਹਰ ਇੱਕ ਯਾਤਰੀ ਨੇ ਇਹ ਕਹਿ ਕੇ ਜਜ਼ੀਏ ਤੋਂ ਬਚਣ ਦਾ ਯਤਨ ਕੀਤਾ ਕਿ ਮੈਂ ਸਿੱਖ ਹਾਂ ਤੇ ਗੁਰੂ ਜੀ ਨੂੰ ਮੰਨਣ ਵਾਲਾ। ਜਗਾਤੀਏ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ, ਆਪਣੇ ਨਜ਼ਦੀਕੀ ਸਿੱਖਾਂ ਨੂੰ ਵੱਖਰੇ ਕਰ ਦੇਵੋ ਜਾਂ ਉਹਨਾਂ ਦੇ ਨਾਂ ਦੱਸੋ ਤਾਂ ਜੋ ਉਹ ਬਿਨਾਂ ਜ਼ਕਾਤ ਦਿੱਤੇ ਲੰਘ ਜਾਣ, ਪਰ ਦੂਜਿਆਂ ਸਾਰਿਆਂ ਨੂੰ ਜ਼ਰੂਰ ਜ਼ਕਾਤ ਦੇਣੀ ਪਵੇਗੀ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਜ਼ਕਾਤ ਲੈਣੀ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਜਿੰਨੀ ਰਕਮ ਕਹੋਗੇ ਦੇ ਦੇਵਾਂਗੇ, ਪਰ ਜੇਕਰ ਤੁਸੀਂ ਬਾਦਸ਼ਾਹ ਦੇ ਮਾਫ਼ੀ ਵਾਲੇ ਹੁਕਮ ਦੀ ਪਾਲਣਾ ਕਰਦੇ ਹੋਏ ਸਾਡੇ ਸਿੱਖਾਂ ਪਾਸੋਂ ਜ਼ਕਾਤ ਨਹੀਂ ਲਵੋਗੇ ਤਾਂ ਉਹਨਾਂ ਦੀ ਪਛਾਣ ਇਹ ਹੈ ਕਿ ਉਹ ਸਤਿਨਾਮ ਸ੍ਰੀ ਵਾਹਿਗੁਰੂ ਦਾ ਉਚਾਰਨ ਕਰਨਗੇ। ਗੁਰੂ ਜੀ, ਸੰਗਤ ਵਿੱਚੋਂ ਕਿਸੇ ਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਇੱਥੇ ਜੋ ਕੋਈ ਮਿੱਤਰ ਬਣ ਕੇ ਆਉਂਦਾ ਹੈ, ਉਸ ਦਾ ਸਦਾ ਆਦਰ ਕੀਤਾ ਜਾਂਦਾ ਹੈ। ਜਦ ਗੁਰੂ ਜੀ ਜਮਨਾ ਤੋਂ ਲੰਘੇ ਤਾਂ ਹਜ਼ਾਰਾਂ ਲੋਕੀ ਜਿਹੜੇ ਸਿੱਖ ਨਹੀਂ ਸੀ, ਸਤਿਨਾਮ ਵਾਹਿਗੁਰੂ ਉੱਚੀ ਉੱਚੀ ਕਹਿ ਕੇ ਗੁਰੂ ਜੀ ਦੇ ਨਾਲ ਹੋ ਕੇ ਬਿਨਾਂ ਜਗ੍ਹਾ ਦਿੱਤਿਆਂ ਪਾਰ ਲੰਘ ਗਏ।
ਜਮਨਾ ਉੱਤੇ ਪ੍ਰਚਾਰ ਕਰਨ ਦੇ ਮਗਰੋਂ ਗੁਰੂ ਜੀ ਹਰਿਦੁਆਰ ਵੱਲ ਗਏ। ਰਸਤੇ ਵਿੱਚ ਕਨਖਲ ਨਾਮੇ ਸਥਾਨ 'ਤੇ ਉਹਨਾਂ ਨੇ ਇੱਕ ਬ੍ਰਿਛ ਹੇਠਾਂ ਆਰਾਮ ਕੀਤਾ। ਇਹ ਸਥਾਨ ਹਿੰਦੂਆਂ ਦੇ ਭਗਤੀ ਤੇ ਹੈਜ਼ੇ ਦੇ ਵੱਡੇ ਸੋਮੇ ਹਰਿਦੁਆਰ ਤੋਂ ਤਿੰਨ ਮੀਲ ਦੱਖਣ ਵੱਲ ਹੈ। ਜਦ ਗੁਰੂ ਜੀ ਹਰਿਦੁਆਰ ਪਹੁੰਚੇ ਤਾਂ ਉਹ ਭੀੜ ਜਿਹੜੀ ਗੁਰੂ ਜੀ ਨਾਲ ਸੀ, ਹੋਰ ਵੀ ਬਹੁਤੀ ਹੋ ਗਈ। ਜਦ ਜਗਾਤੀਆਂ ਨੇ ਉਹਨਾਂ ਵਿੱਚੋਂ ਕਿਸੇ 'ਤੇ ਵੀ ਜਜ਼ੀਆ ਲਾਉਣ ਦਾ ਯਤਨ ਕੀਤਾ ਤਾਂ ਉਹਨਾਂ ਨੂੰ ਗੁੱਸੇ ਵਾਲਾ ਉੱਤਰ ਮਿਲਦਾ ਸੀ, ਕੀ ਮੈਂ ਵਾਹਿਗੁਰੂ ਨਹੀਂ ਕਿਹਾ? ਕੀ ਮੈਂ ਗੁਰੂ ਦਾ ਸਿੱਖ ਨਹੀਂ? ਇਵੇਂ ਜਗਾਤੀਆਂ ਦੀਆਂ ਸੰਦੂਖੜੀਆਂ ਵਿੱਚ ਇੱਕ ਕੌਡੀ ਵੀ ਨਾ ਪਈ ਤੇ ਉਹ ਸਧਾਰਨ ਉਗਰਾਹੀ ਬਿਨਾਂ ਹੀ ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਜੀ ਨੇ ਇਸ ਸਮੇਂ ਆਪਣੇ ਸਿੱਖਾਂ ਨੂੰ ਇੱਕ ਸੰਖੇਪ ਧਾਰਮਿਕ ਉਪਦੇਸ਼ ਕੀਤਾ। ਜਿਸ ਤਰ੍ਹਾਂ ਜਗਾਤੀਏ ਤੁਹਾਡੇ 'ਤੇ ਪ੍ਰਬਲ ਨਹੀਂ ਹੋ ਸਕੇ, ਇਸੇ ਤਰ੍ਹਾਂ ਦੂਜੇ ਜਮ ਜਗਾਤੀ ਦਾ ਵੀ ਉਹਨਾਂ 'ਤੇ ਜ਼ੋਰ ਨਹੀਂ ਚੱਲਦਾ, ਜਿਹੜੇ ਕਿ ਸਤਿਨਾਮ ਸ੍ਰੀ ਵਾਹਿਗੁਰੂ ਜਾਪ ਕਰਦੇ ਹੈ। ਇਹ ਕਾਲ ਤੋਂ ਬਚਣ ਦੇ ਢੰਗ ਦਾ ਪ੍ਰਤੱਖ ਪ੍ਰਣਾਮ ਹੈ। ਜਦੋਂ ਗੁਰੂ ਜੀ ਇੰਨੇ ਵਰ੍ਹਿਆਂ ਦੀ ਗੈਰ ਹਾਜ਼ਰੀ ਮਗਰੋਂ ਮੁੜ ਹਰਿਦੁਆਰ ਆਏ ਤਾਂ ਜੋਗੀਆਂ, ਬੈਰਾਗੀਆਂ, ਸੰਨਿਆਸੀਆਂ, ਬ੍ਰਹਮਚਾਰੀਆਂ, ਪੰਡਿਤਾਂ ਨੇ ਗੁਰੂ ਜੀ ਨੂੰ ਬੜੇ ਸਤਿਕਾਰ ਸਹਿਤ ਜੀ ਆਇਆਂ ਕਿਹਾ ਤੇ ਆ ਕੇ ਮਿਲੇ ਤੇ ਮਿੱਤਰਤਾ ਪ੍ਰਗਟ ਕੀਤੀ। ਉਹਨਾਂ ਨੇ ਗੁਰੂ ਮਹਾਰਾਜ ਅੱਗੇ ਆਪਣੇ ਸ਼ੰਕੇ, ਆਤਮਿਕ ਔਕੜਾਂ ਪ੍ਰਗਟ ਕੀਤੀਆਂ ਤੇ ਗੁਰੂ ਜੀ ਨੇ ਉੱਤਰ ਦੇ ਕੇ ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਕਰਾਈ। ਜਦੋਂ ਮਗਰੋਂ ਹਰਿਦੁਆਰ ਦੇ ਗ੍ਰਹਿਸਤੀ ਲੋਕ ਤੇ ਪੈਂਚ ਤੇ ਚੌਧਰੀ ਗੁਰੂ ਜੀ ਦੇ ਦਰਸ਼ਨ ਨੂੰ ਆਏ ਤਾਂ ਉਹ ਗੁਰੂ ਜੀ ਪਾਸੋਂ ਪੁੱਛਣ ਲੱਗੇ ਕਿ ਤੁਸੀਂ ਹਿੰਦੂਆਂ ਦੇ ਚੌਹਾਂ ਵਰਨਾਂ ਕੋਲੋਂ ਆਪਣੇ ਆਪ ਨੂੰ ਕਿਉਂ ਮੱਥਾ ਟਿਕਾਉਂਦੇ ਹੋ, ਜਦੋਂ ਕਿ ਤੁਸੀਂ ਆਪ ਕਿਸੇ ਨੂੰ ਨਹੀਂ ਟੇਕਦੇ? ਗੁਰੂ ਜੀ ਨੇ ਕਿਹਾ, ਬ੍ਰਾਹਮਣ ਤਾਂ ਅੱਗੇ ਹੀ ਬੜੇ ਹੰਕਾਰੀ ਨੇ, ਜੇ ਅਸੀਂ ਉਹਨਾਂ ਨੂੰ ਨਮਸਕਾਰ ਕਰੀਏ ਤਾਂ ਉਹਨਾਂ ਦਾ ਹੰਕਾਰ ਹੋਰ ਵਧੇਗਾ। ਦੂਜੇ ਇਸ ਗੱਲ ਸੰਬੰਧੀ ਕਿ ਚਾਰੇ ਵਰਨ ਸਾਨੂੰ ਕਿਉਂ ਮੱਥਾ ਟੇਕਦੇ ਆ, ਇਸ ਦਾ ਉੱਤਰ ਇਹ ਹੈ ਕਿ ਨਾ ਹੀ ਸਾਨੂੰ ਤੇ ਨਾ ਹੀ ਪਹਿਲੇ ਸਤਿਗੁਰਾਂ ਨੂੰ ਲੋੜ ਸੀ ਕਿ ਕੋਈ ਨਮਸਕਾਰ ਕਰੇ। ਜਦੋਂ ਧਰਤੀ ਪਾਪਾਂ ਦੇ ਭਾਰ ਨਾਲ ਦੱਬੀ ਗਈ ਤੇ ਉਸਨੇ ਆਪਣੀ ਪੁਕਾਰ ਪਰਮਾਤਮਾ ਅੱਗੇ ਕੀਤੀ ਤਾਂ ਗੁਰੂ ਨਾਨਕ ਦੇਵ ਜੀ ਮੁਕਤੀ ਦਾ ਸੌਖਾ ਰਸਤਾ ਦੱਸਣ ਲਈ ਪ੍ਰਗਟੇ, ਨਾ ਕਿ ਮਨੁੱਖਾਂ ਪਾਸੋਂ ਨਮਸਕਾਰ ਕਰਾਉਣ ਜਾਂ ਉਸਤਤ ਪ੍ਰਾਪਤ ਕਰਨ ਲਈ। ਜਦ ਗੁਰੂ ਜੀ ਤੇ ਉਹਨਾਂ ਦੇ ਨਾਲ ਦੀ ਸੰਗਤ ਗੋਬਿੰਦਵਾਲ ਵਾਪਿਸ ਆਈ ਤਾਂ ਅਣਗਿਣਤ ਲੋਕਾਂ ਦੀਆਂ ਪੁੱਛਾਂ ਤੇ ਬੇਨਤੀਆਂ ਦੇ ਉੱਤਰ ਵਿੱਚ ਜੇਠਾ ਜੀ ਨੇ ਇਸ ਨਵੀਂ ਯਾਤਰਾ ਦਾ ਹਾਲ ਵਰਣਨ ਕੀਤਾ। ਨਾਵਣ ਪੂਰਬ ਅਵੀਚ ਗੁਰ ਸਤਿਗੁਰ ਦਰਸ ਪਿਆ, ਦੁਰਮਤਿ ਮੈਲ ਹਰੀ ਅਗਿਆਨ ਅੰਧੇਰ ਗਿਆ। ਗੁਰ ਦਰਸ ਪਾਇਆ ਗਿਆਨ ਗਵਾਇਆ, ਅੰਤਰ ਜੋਤ ਪ੍ਰਗਾਸੀ। ਜਨਮ ਮਰਨ ਦੁਖ ਖਿਨ ਮਹਿ ਬਿਨਸੇ ਹਰਿ ਭਇਆ ਪ੍ਰਭ ਅਬਿਨਾਸੀ। ਹਰਿ ਆਪ ਕਰਤੇ ਪੂਰਬ ਕੀਆ, ਸਤਿਗੁਰ ਕਲੇਖਿਤ ਨਾਵਣ ਗਿਆ।
ਨਾਵਣ ਪੂਰਬ ਅਵੀਚ ਗੁਰ ਸਤਿਗੁਰ ਦਰਸ ਪਿਆ। ਮਾਰਗ ਪੰਥ ਚਲੇ ਗੁਰ ਸਤਿਗੁਰ ਸੰਖ ਸਿਆ। ਅਨਦਿਨ ਭਗਤ ਬਣੀ ਖਿਨ ਖਿਨ ਨਿਮਖ ਬਿਖਾ। ਹਰਿ ਹਰਿ ਭਗਤੀ ਬਣੀ ਪ੍ਰਭ ਕੇਰੀ ਸਭ ਲੋਕ ਪੇਖਨ ਆਇਆ। ਜਿਨ ਦਰਸ ਸਤਿਗੁਰ ਗੁਰ ਕੀਆ ਤਿਨ ਆਪ ਹਰਿ ਮਿਲਾਇਆ। ਤੀਰਥ ਉਤਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥਾ। ਮਾਰਗ ਪੰਥੇ ਚਲੇ ਗੁਰ ਸਤਿਗੁਰ ਸੰਖ ਕੀਆ।